ਦਰਸ਼ਵੀਰ ਢੁੱਡੀਕੇ, ਸਾਬਕਾ ਸਰਪੰਚ ਜਸਵੀਰ ਸਿੰਘ ਢੁੱਡੀਕੇ, ਉਹਨਾਂ ਵੱਲੋਂ ਸੱਦੇ ਦਿੱਤੇ ਜਾ ਰਹੇ ਆ। ਲੈ ਵੀ ਵੀਰਿਆ, ਪਈ ਹੋਈ ਕਬੱਡੀ ਤੇ ਕਰਦੇ ਵਿੱਕੀ।
ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਪਈ ਹੋਈ ਰੇਡ। ਆਓ ਜੰਡ ਵਾਲੇ ਬਾਜੀ ਦਾ ਲਾਡਲਾ ਸੁਪੁੱਤਰ ਮੇਰੇ ਵੀਰੋ ਕਰਦਾ ਟਰਾਈ, ਲਾ ਪਾਓ ਜੱਫੇ।
ਓਏ ਹੋਏ ਓਏ।
ਵਿਸ਼ੇਸ਼ ਤੌਰ ਤੇ ਧੰਨਵਾਦ ਹੈ, ਕਬੱਡੀ ਦੇ ਮਹਾਨ ਲੇਖਕ ਸੁਖੀ ਮਾਸਟਰ ਜੀ ਸਾਡੇ ਦਰਮਿਆਨ ਪੁੱਜ ਚੁੱਕੇ ਹੈ। ਆਪਾਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਅੱਜ ਬੂਟੇ ਬਾਈ ਦਾ ਵੀ ਕਹਿੰਦੇ ਵੱਡਾ ਸਨਮਾਨ ਹੈ ਔਰ ਸੁਖੀ ਮਾਸਟਰ ਜੀ ਰੂਪੋ ਵਾਲੇ ਵਿਸ਼ੇਸ਼ ਤੌਰ ਤੇ ਪੁੱਜੇ ਹੈ। ਅਜੈਬ ਸਿੰਘ ਜੀ ਯੂਕੇ, ਉਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ। ਮੈਂ ਬੇਨਤੀ ਕਰਦਾ ਵੀ ਵੀਰ ਆਪਣਾ ਸਨਮਾਨ ਪ੍ਰਾਪਤ ਕਰ ਲੈਣ। ਹਾਂਜੀ, ਕਰਿਓ ਗੱਲ।
ਫਤਿਹ, ਫਤਿਹ, ਫਤਿਹ।
ਉਹ ਸਨਮਾਨ ਜਿਹੜਾ ਸਾਡਾ ਵੀਰ ਪ੍ਰਾਪਤ ਕਰ ਲਵੇ। ਉਧਰ ਬਾਜੀ ਜੰਡ ਦੇ ਪੁੱਤਰ ਲਈ ਫਤਿਹ ਲਈ 500 ਦੇ ਵੱਡੇ ਮਾਣ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੀਨੀਅਰ ਸਕੂਲ ਪ੍ਰਿੰਸੀਪਲ, ਉਹਨਾਂ ਦੇ ਵੱਲੋਂ ਬਾਜੀ ਜੰਡ ਦੇ ਪੁੱਤਰ ਫਤਿਹ ਲਈ 500 ਦੇ ਵੱਡੇ ਮਾਣ।
ਦੇਖੋ, ਇੱਕ ਬੰਨੇ ਗੋਰਾ ਜੰਡ ਵਾਲੇ ਦੀ ਧਰਤੀ ਦਾ ਔਰ ਦੂਸਰੇ ਬੰਨੇ ਬਾਜੀ ਜੰਡ ਦਾ ਸਪੁੱਤਰ।
ਆ ਕਿਤੇ ਮੁੰਡਾ।
ਗੋਰਾ ਚੱਲਿਆ ਸੰਧੂਆ ਜੰਡ ਵਾਲੇ ਦੀ ਧਰਤੀ ਦਾ ਰੇਡ ਪਾਉਣ ਦੇ ਲਈ।
ਆਓ ਵੇਖਾਂਗੇ ਚਾਰਾਂ ਦੇ ਵਿੱਚੋਂ ਮੁਕਾਬਲਾ ਕਿਹਦੇ ਨਾਲ ਕਿਵੇਂ ਕਿੱਦਾਂ ਦਾ ਹੋਣਾ ਹੈ। ਆਓ ਫਤਿਹ ਚਿੱਬੜ ਗਿਆ, ਫੜ ਕੇ ਗੁੱਟ ਕੈਂਚੀ ਛੱਡੀ ਹੈ। ਆਓ ਕਮਾਲ ਹੋਈ ਜਾਂਦੀ ਹੈ, ਦੁਨੀਆ ਤਾਂ ਕੌਡੀ ਤੇ ਦਿਆਲ ਹੋਈ ਜਾਂਦੀ ਹੈ। ਆਓ ਐਵੇਂ ਨਹੀਂ ਜੰਡ ਵਾਲਾ ਬਾਜੀ ਕਹਿੰਦਾ।
ਉਧਰ ਕਹਿੰਦੇ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਦਾ ਸਨਮਾਨ ਕੀਤਾ ਜਾਣਾ ਹੈ, ਉਹ ਵੀ ਇਧਰ ਸਟੇਜ ਤੇ ਲਾਗੇ ਆ ਜਾਵੇ। ਲਓ ਕਰਨ ਕਬੱਡੀ ਪਾਉਂਦਾ ਹੈ ਤੇ ਫਤਿਹ, ਫਤਿਹ ਬਾਜੀ ਜੰਡ ਕਹਿੰਦਾ ਹੁੰਦਾ ਇੰਟਰਵਿਊ ਦੇ ਵਿੱਚ ਵੀ ਮੇਰੇ ਆ ਕੰਮ ਕੱਢ ਕੇ ਦਿਖਾਊਗਾ, ਮੇਰੇ ਵਾਲਾ ਫਤਿਹ ਕੰਮ ਕੱਢ ਕੇ ਦਿਖਾਊਗਾ।
ਲਓ ਇਧਰ।